ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪ੍ਰੀ ਮਿਕਸਚਰ ਅਤੇ ਮੋਟਰਸਾਈਕਲ ਦੀ ਟੱਕਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਤੇ ਇੱਕ ਲੜਕਾ ਜਿਹੜਾ ਜ਼ਖਮੀ ਹੋ ਜਾਂਦਾ ਹੈ। ਸਮਾਣਾ ਤੇ ਭਵਾਨੀਗੜ੍ਹ ਰੋਡ ਤੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਰੋਡ ਤੋਂ ਜਾ ਰਹੇ ਪ੍ਰੀ ਮਿਕਸਚਰ ਟਿੱਪਰ ਜਿਹੜਾ ਮਾਜਰੀ ਰੋਡ ਤੇ ਆ ਰਿਹਾ ਸੀ, ਮੋਟਰਸਾਈਕਲ ਸਵਾਰ ਜਿਹੜੇ ਨੇ ਆਪਸ ਦੇ ਵਿੱਚ ਇਹ ਟਿੱਪਰ ਨਾਲ ਟਕਰਾਉਂਦੇ ਨੇ। ਇੱਕ ਨੌਜਵਾਨ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਿਕ ਰਾਹਗੀਰਾਂ ਨੇ ਦੱਸਿਆ ਕਿ ਯੋਗੇਸ਼ ਕੁਮਾਰ ਅਠਾਈ ਸਾਲਾ ਪਿੰਡ ਕਲਪੁਰਸ਼ਾਂ ਦਾ ਰਹਿਣ ਵਾਲਾ ਸੀ ਤੇ ਦੂਸਰਾ ਸ਼ਗੁਨਦੀਪ ਜਿਹੜਾ ਲੜਕਾ ਉੱਨੀ ਸਾਲ ਦਾ ਪਿੰਡ ਗਾਜੇਵਾਸ ਦਾ ਰਹਿਣ ਵਾਲਾ ਸੀ। ਯੋਗੇਸ਼ ਕੁਮਾਰ ਨੂੰ ਪਟਿਆਲਾ ਰੈਫਰ ਕੀਤਾ ਜਾਂਦਾ ਹੈ, ਪਰ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਸਿਵਲ ਹਸਪਤਾਲ ਦੇ ਡਾਕਟਰ ਜਿਹੜੇ ਨੇ ਸਚਿਵ ਕੁਮਾਰ ਨੇ ਦੱਸਿਆ ਕਿ ਪਟਿਆਲਾ ਰੈਫਰ ਜਿਹੜਾ ਇਸ ਲੜਕੇ ਨੂੰ ਕੁਝ ਟਾਈਮ ਪਹਿਲਾਂ ਕੀਤਾ ਜਾਂਦਾ ਹੈ, ਪਰ ਐਂਬੂਲੈਂਸ ਦੇ ਵਿੱਚ ਹੀ ਜਦੋਂ ਡਰਾਈਵ- ਡਰਾਈਵਰ ਦੇ ਵੱਲੋਂ ਇਤਲਾਹ ਦਿੱਤੀ ਜਾਂਦੀ ਹੈ ਕਿ ਇਹ ਰਸਤੇ ਦੇ ਵਿੱਚ ਹੀ ਆਪਣਾ ਦਮ ਤੋੜ ਚੁੱਕਿਆ ਹੈ। ਪਰ ਹੈਰਾਨੀ ਦੀ ਗੱਲ ਸੀ ਕਿ ਇਹ ਟਿੱਪਰ ਜਿਹੜੇ ਨੇ ਅੱਜ ਦੇ ਟਾਈਮ ਦੇ ਵਿੱਚ ਇਹ ਮੌਤਾਂ ਵੰਡਦੇ ਨਜ਼ਰ ਆਉਂਦੇ ਨੇ। ਹਾਲੇ ਕੁਝ ਦਿਨ ਪਹਿਲਾਂ ਹੀ ਐਡਾ ਜਿਹੜਾ ਭਿਆਨਕ ਹੈ ਇਹ ਸੜਕ ਦੇ ਉੱਤੇ ਜਿਹੜਾ ਹਾਦਸਾ ਵਾਪਰਦਾ, ਪਰ ਹਾਲੇ ਤੱਕ ਜਿਹੜਾ ਪ੍ਰਸ਼ਾਸਨ ਹੈ ਕਿਤੇ ਵੀ ਜਿਹੜਾ ਚੁਸਤ ਹੁੰਦਾ ਨਹੀਂ ਦਿਖਾਈ ਦਿੰਦਾ। ਇੱਕ ਪਾਸੇ ਟ੍ਰੈਫਿਕ ਪੁਲਿਸ ਦੇ ਵੱਲੋਂ ਚੌਂਕਾਂ ਦੇ ਵਿੱਚ ਖੜ ਕੇ ਛੋਟੇ-ਛੋਟੇ ਵਹੀਕਲਾਂ ਦੇ ਹੀ ਜਿਹੜੇ ਚਲਾਨ ਕੱਟੇ ਜਾਂਦੇ ਨੇ, ਪਰ ਇਹ ਐਡੇ ਵੱਡੇ ਜਿਹੜੇ ਟਿੱਪਰ ਨੇ ਮੌਤ ਵੰਡਦੇ ਨੇ, ਇਹਨਾਂ ਨੂੰ ਟ੍ਰੈਫਿਕ ਪੁਲਿਸ ਜਿਹੜਾ ਇਸ ਤਰ੍ਹਾਂ ਲੰਘਾਉਂਦਾ ਹੈ ਜਿਵੇਂ ਅੱਖ ਦੇ ਵਿੱਚ ਮੱਖੀ ਪੈ ਜਾਂਦੀ ਹੈ, ਉਹਨੂੰ ਕੱਢ ਨਹੀਂ ਦਿੱਤਾ ਜਾਂਦਾ ਬਾਹਰ, ਇਸ ਤਰੀਕੇ ਨਾਲ ਟਿੱਪਰ ਜਿਹੜੇ ਨੇ ਬਾਹਰ ਕੱਢਦੇ ਨੇ। ਦੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਜਿਹੜਾ ਆਪਣੀ ਹਰਕਤ ਦੇ ਵਿੱਚ ਆਉਂਦਾ ਹੈ, ਪਰ ਇਸ ਟਾਈਮ ਇਹ ਰੋਡ ਜਿਹੜਾ ਇਸ ਟਾਈਮ ਇੱਕੋ ਲਖਤ ਜਿਹੜਾ ਸੁੰਨਾ ਪੈ ਜਾਂਦਾ, ਕਿਉਂਕਿ ਇਹ ਜਿਹੜਾ ਹਾਦਸਾ ਹੈ ਚਿੱਟੇ ਦਿਨ ਦੇ ਵਿੱਚ ਵਾਪਰਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸੁਖਦੀਪ ਸਿੰਘ।
ਤੇ ਸਿੰਘ ਜੀ, ਐਕਸੀਡੈਂਟ ਕਿਵੇਂ ਹੋਇਆ ਹੈ?
ਇਹ ਅ, ਟਿੱਪਰ ਆ ਰਿਹਾ ਸੀ ਪਾਤੜਾਂ ਰੋਡ ਤੋਂ, ਮਤਲਬ ਕਿ ਪੈਂਦਾ ਸੀਗਾ ਬਾਦਰ ਚੌਂਕ ਤੋਂ ਭਵਾਨੀਗੜ੍ਹ ਨੂੰ। ਇੱਥੇ ਮਾਜਰੀ ਚੌਂਕ ਪੈਂਦਾ ਹੈ, ਬੱਸ ਸਟੈਂਡ ਨੂੰ ਮੁੜਦੇ ਜਿੱਥੋਂ ਆਪਾਂ ਇਧਰੋਂ ਬੁੱਢਾ ਸਕੂਲ ਵੱਲੋਂ ਜਵਾਕ ਆ ਰਹੇ, ਦੋ ਮੁੰਡੇ ਆ ਰਹੇ ਸੀਗੇ, ਉਹਨਾਂ ਦੇ ਵਿੱਚ ਅਚਨਚੇਤ ਟੱਕਰ ਵੱਜੀ ਹੈ। ਹਾਂਜੀ, ਦੋਨੇ ਜ਼ਖਮੀ ਨੇ ਜੀ।
ਜ਼ਖਮੀ ਦੋਨੋਂ?
ਇੱਕ ਤਾਂ ਅ, ਸਮਾਣੇ ਹਸਪੀਟਲ ਐਡਮਿਟ ਹੈ, ਦੂਜੇ ਨੂੰ ਪਟਿਆਲੇ ਰੈਫਰ ਕਰ ਦਿੱਤਾ ਗਿਆ।
ਤੁਹਾਡਾ?
ਮੇਰਾ ਪ੍ਰਦੀਪ ਕੁਮਾਰ ਹੈ ਜੀ।
ਪ੍ਰਦੀਪ ਕੁਮਾਰ ਜੀ, ਐਕਸੀਡੈਂਟ ਹੋਇਆ ਸੀ ਤੁਹਾਡੇ ਸਾਹਮਣੇ?
ਹਾਂਜੀ ਹਾਂਜੀ।
ਮੋਟਰਸਾਈਕਲ ਸਵਾਰ ਕਿੰਨੇ ਸੀ?
ਦੋ ਮੋਟਰਸਾਈਕਲ ਸਵਾਰ ਸੀਗਾ ਜੀ ਮੁੰਡੇ। ਇੱਕ ਮੁੰਡਾ ਸੀਗਾ ਕੁਲਬੁਰਸ਼ਾਂ ਦਾ ਜੀ, ਸ਼ਰ ਪੰਡਤਾਂ ਦੇ ਮੁੰਡੇ ਸੀ ਦੋਨੋਂ। ਇੱਕ ਸੀਗਾ ਗਾਜੇਵਾਸ ਦਾ ਜੀ। ਗਾਜੇਵਾਸ ਦਾ ਸੁੱਕਾ ਜਿਹਾ ਮੁੰਡਾ ਸੀਗਾ ਜੀ, ਉਹਨੂੰ ਤਾਂ ਅਸੀਂ, ਮੈਂ ਤੇ ਮੇਰਾ ਫਰੈਂਡ ਲੈ ਗਏ ਸੀ ਸਕੂਟੀ ਤੇ ਹੀ ਫਟਾਫਟ ਨਾਲ ਦੀ ਨਾਲ। ਤੇ ਇੱਕ ਮੁੰਡਾ ਜਿਹੜਾ ਸੀਗਾ ਦੂਜਾ, ਉਹਦੇ ਪੱਟ ਦੇ ਉੱਪਰ ਦੀ ਲੰਘ ਗਿਆ ਸੀਗਾ ਜੀ ਉਹ ਟਿੱਪਰ ਜਿਹਾ, ਟਰੱਕ ਜਿਹਾ ਖੜਾ, ਤੇ ਉਹਨੂੰ ਫਿਰ ਦੂਜੇ ਮੁੰਡੇ ਗੱਡੀ 'ਚ ਬਿਠਾ ਕੇ ਲੈ ਗਏ ਜੀ। ਹਾਂ, ਪਹਿਲਾਂ ਭਜਾ ਲਿਆ ਜੀ, ਫਿਰ ਉਹ ਸਕੂਟੀ ਲਾ ਕੇ ਪਿੱਛੇ ਉਹਨੂੰ ਰੋਕ ਲਿਆ ਸੀਗਾ ਜੀ। ਹਾਂ, ਫਿਰ ਉਹ ਡਰਾਈਵਰ ਆ ਗਿਆ ਸੀਗਾ, ਫਿਰ ਡਰਾਈਵਰ ਭੱਜ ਗਿਆ ਜੀ।
ਅ, ਦੋ ਬੱਚੇ ਆਏ ਸੀ ਜਿਹੜੇ ਹਿਸਟਰੀ ਆਫ ਐਕਸੀਡੈਂਟ ਨਾਲ ਆਏ ਸੀ। ਯੋਗੇਸ਼ ਕੁਮਾਰ ਹੈ ਸਰ ਇੱਕ, ਸਨ of Hardeep Singh, ਇਹ ਕੁਲਬੁੱਛਾਂ ਦਾ ਰਹਿਣ ਵਾਲਾ ਸੀ। ਦੂਜਾ ਜਿਹੜਾ ਬੱਚਾ ਸੀ ਉਹ ਸ਼ਗਨਦੀਪ ਸੀ, ਸਾਲ ਉਮਰ ਉਹਦੀ ਉੱਨੀ ਸਾਲ, ਸਨ of Darshan Kumar, ਇਹ ਗਾਜੇਵਾਸ ਦਾ ਰਹਿਣ ਵਾਲਾ ਸੀ। ਜਿਹੜਾ ਯੋਗੇਸ਼ ਸੀ ਮੁੰਡਾ, ਇਹਦੀ ਹਾਲਤ ਥੋੜ੍ਹੀ ਗੰਭੀਰ ਸੀ ਤੇ ਇਹਦੇ ਅ, ਮਤਲਬ ਸ- ਸੱਜਾ ਜਿਹੜਾ ਪੱਟ ਸੀ ਉਹਦੇ ਉੱਪਰਲੀ ਸਾਈਡ ਕਾਫੀ ਵੱਡਾ ਜ਼ਖਮ ਸੀ, ਖੂਨ ਵੀ ਬਹੁਤ ਵਹਿ ਚੁੱਕਿਆ ਸੀ ਇਹਦੇ। ਦੂਜਾ ਮੁੰਡਾ ਸ਼ਗਨ ਉਹਦੇ ਠੀਕ ਸੀ, ਉਹਦਾ ਅ, ਸਿਰ ਤੇ ਉੱਤੇ ਸੱਟ ਹੈ ਉਹਦੇ ਵੀ। ਯੋਗੇਸ਼ ਨੂੰ ਅਸੀਂ ਫਸਟ ਏਡ ਦੇ ਕੇ ਨਾਲ ਦੀ ਨਾਲ ਉਹਨੂੰ ਰੈਫਰ ਕਰਤਾ, ਰਜਿੰਦਰਾ ਹਸਪਤਾਲ ਰੈਫਰ ਕਰਤਾ ਸੀ।
ਕੀ ਪਤਾ ਲੱਗ ਗਿਆ ਰਸਤੇ 'ਚ ਡੈਥ ਹੋ ਗਈ ਯੋਗੇਸ਼ ਦੀ?
ਹਜੇ ਸਾਡੇ ਕੋਲ ਕੋਈ ਅਫੀਸ਼ੀਅਲ ਇਨਫੋਰਮੇਸ਼ਨ ਨਹੀਂ ਆਈ ਇਸ ਚੀਜ਼ ਦੀ ਕਿ ਪੇਸ਼ੈਂਟ ਅਸੀਂ ਆਪਣੀ ਅ, ਜਿਹੜੀ ਸਰਕਾਰੀ ਐਂਬੂਲੈਂਸ ਇੱਕ ਸੌ ਅੱਠ ਤੇ ਉਸ 'ਤੇ ਰੈਫਰ ਕਰਤਾ ਸੀ ਪੇਸ਼ੈਂਟ।